ਪਹਿਲਗਾਮ ਦੀ ਘਟਨਾ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅੰਤਰਰਾਸ਼ਟਰੀ ਮੰਚ ਉੱਤੇ ਵੀ ਵੱਡੇ ਪੱਧਰ ਉੱਤੇ ਇਹ ਚਰਚਾ ਹੈ। ਕਹਿਣ ਦਾ ਭਾਵ ਕਿ ਕੁਝ ਅਰਸੇ ਬਾਅਦ, ਕੁਝ ਸਾਲਾਂ ਬਾਅਦ ਜੰਮੂ ਕਸ਼ਮੀਰ, ਜਿਹੜਾ ਕਦੇ ਦੁਨੀਆ ਦਾ ਸਵਰਗ ਪੱਖੋਂ ਇੱਕ ਅਹਿਮ ਖਿੱਤਾ ਮੰਨਿਆ ਜਾਂਦਾ ਸੀ, ਉੱਥੇ ਅਜਿਹੀਆਂ ਘਟਨਾ ਦਾ ਅੰਜਾਮ ਵੇਖਣ ਨੂੰ ਮਿਲਦਾ ਹੈ। ਖੈਰ, ਹੁਣ ਪਹਿਲਗਾਮ ਦੀ ਘਟਨਾ ਨੇ ਦੁਬਾਰਾ ਇੱਕ ਵਾਰ ਫਿਰ ਅਜਿਹਾ ਮਾਹੌਲ ਸਿਰਜਿਆ ਕਿ ਦੇਸ਼ ਇੱਕ ਵਾਰ ਸੁੰਨ ਹੋ ਕੇ ਰਹਿ ਗਿਆ। ਵੱਡੇ ਪੱਧਰ ਉੱਤੇ ਇਸ ਘਟਨਾਕ੍ਰਮ ਦੀ ਨਿਖੇਧੀ ਹੋ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਵਰਤਾਰੇ ਉੱਤੇ ਜਿੱਥੇ ਦੁੱਖ ਦਾ ਇਜ਼ਹਾਰ ਕੀਤਾ ਤੇ ਨਾਲ ਹੀ ਪਿਛਲੇ ਸਮੇਂ ਅਜਿਹੀ ਤਰ੍ਹਾਂ ਦੇ ਵਾਪਰੇ ਵਰਤਾਰੇ ਉੱਤੇ ਵੀ ਜਿਹੜਾ ਧਿਆਨ, ਕਹਿਣ ਦਾ ਭਾਵ ਕਿ ਉਹਦੀ ਯਾਦ ਦਵਾਈ ਹੈ। ਖੈਰ, ਅੱਜ ਦੇ ਅਜਿਹੇ ਸਾਰੇ ਇਹ ਮਾਮਲੇ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕੱਲ੍ਹ ਜਦੋਂ ਇਹ ਘਟਨਾ ਵਾਪਰਦੀ ਹੈ, ਜਿਉਂ-ਜਿਉਂ ਇਹਦੇ ਪੱਖ ਸਾਹਮਣੇ ਆਉਂਦੇ ਹੈ ਤਾਂ ਵਾਕਈ ਦੇਸ਼ ਇੱਕ ਵਾਰ ਦਹਿਲ ਗਿਆ। ਇੱਕ ਹਫ਼ਤਾ ਪਹਿਲਾਂ ਹਿਮਾਂਸ਼ੀ ਦਾ ਵਿਆਹ ਹੁੰਦਾ ਹੈ, ਜਿਹੜੀ ਗੁੜਗਾਉਂ ਤੋਂ ਹੈ, ਕਹਿਣ ਦਾ ਭਾਵ ਕਿ ਵਿਨੇ ਜਿਹੜਾ ਕਰਨਾਲ ਦਾ। ਹਫ਼ਤਾ ਪਹਿਲਾਂ ਬਾਅਦ ਦੇ ਵਿੱਚ ਉਹ ਵਿਆਹ ਦੇ ਜਸ਼ਨਾਂ ਲਈ ਉੱਥੇ ਪਹੁੰਚਦੇ ਹੈ ਤੇ ਉਹ ਵੀ ਇਸ ਘਟਨਾ ਦਾ ਸ਼ਿਕਾਰ ਹੋ ਗਿਆ। ਕਹਿਣ ਦਾ ਭਾਵ ਕਿ ਹਾਲੇ ਹੱਥਾਂ ਦੀ ਮਹਿੰਦੀ ਵੀ ਥੋੜ੍ਹੀ ਜਿਹੀ ਫਿੱਕੀ ਵੀ ਨਹੀਂ ਪਈ ਕਿ ਇਹ ਘਟਨਾਕ੍ਰਮ ਸਾਹਮਣੇ ਆ ਗਿਆ। ਬਹੁਤ ਸਾਰਾ ਦਰਦਨਾਕ ਵਰਤਾਰਾ, ਇਹਦੇ ਇਰਦ ਗਿਰਦ ਕਈ ਪੱਖਾਂ, ਕਈ ਪਹਿਲੂਆਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਹੈ। ਕਿਵੇਂ ਦੇਖਦੇ ਹੋ ਇਹ ਸਾਰਾ ਮਾਹੌਲ ਤੇ ਕਿਸ ਤਰ੍ਹਾਂ ਇਸ ਵਰਤਾਰੇ ਦੀ ਜਿਹੜੇ ਪਾਕੀਜ਼ ਢੰਗ ਨਾਲ ਰੋਕ ਲੱਗ ਸਕਦੀ ਹੈ ਜੇਕਰ ਆਪਾਂ ਦੇਖੀਏ? ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ, ਪਹਿਲੀ ਗੱਲ ਤਾਂ ਇਹ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਜਿਹਦੇ ਵਿੱਚ ਬਿਲਕੁਲ ਮਾਸੂਮ ਜਾਂ ਜਿਨ੍ਹਾਂ ਦਾ ਕੋਈ ਇਸ ਦੁਨੀਆ ਦੇ ਵਿੱਚ ਇਸ ਤਰ੍ਹਾਂ ਆਪਣੇ ਮੌਜ ਮਸਤੀ ਦੇ ਲਈ ਸੈਲਾਨੀ ਸੀਗੇ ਜਿਹੜੇ ਗਏ ਹੋਏ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਹੜੇ ਨਿਰਦੋਸ਼, ਜਿਹਨਾਂ ਦਾ ਕੋਈ ਉਸ ਤਰ੍ਹਾਂ ਦਾ ਉਹ ਨਹੀਂ। ਇਹ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਸਮੁੱਚੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੇ ਪਹਿਲਗਾਮ ਦੇ ਵਿੱਚ ਇਸ ਤਰ੍ਹਾਂ ਜਿਵੇਂ ਸੈਲਾਨੀ ਗਏ ਹੋਏ ਸੀ ਆਪਣੀ, ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਣਾ ਹੈ, ਤੇ ਪਲਾਂ ਛਿਨਾਂ ਦੇ ਵਿੱਚ ਆਏ ਔਰ ਉਹਨਾਂ ਨੇ ਫਾਇਰਿੰਗ ਕਰਕੇ ਮਾਰ ਦਿੱਤਾ। ਤੇ ਜਿਹਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਇੱਕ ਹਫ਼ਤਾ ਪਹਿਲਾਂ ਹੀ ਵਿਆਹ ਹੋਇਆ ਤੇ ਉਸ ਤੋਂ ਬਾਅਦ ਆਪਣੇ ਹਨੀਮੂਨ ਜਾਂ ਆਪਣੇ ਮਨਾਉਣ ਦੇ ਲਈ ਉਹ ਉੱਥੇ ਗਏ ਸੀ। ਦੁਨੀਆ ਦਾ ਸਵਰਗ ਕਿਹਾ ਜਾਂਦਾ ਸੀ ਕਸ਼ਮੀਰ ਜਿਹਨੂੰ, ਜਿਹੜਾ ਕਿ ਹੁਣ ਇਸ ਤਰ੍ਹਾਂ ਦਾ ਵਰਤਾਰੇ ਦੇ ਨਾਲ ਬੜਾ ਵੱਡਾ ਦੁੱਖ ਭਰੀ ਖਬਰ ਹੈ ਇਹ।
ਤੇ ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ, ਕਿਉਂ, ਕਾਰਨ ਕੀ ਹੈ ਇਹਦੇ ਪਿੱਛੇ, ਇਹ ਵੀ ਸਮਝਣ ਦੀ ਜ਼ਰੂਰਤ ਹੈ। ਤੇ ਇਹ ਵੀ ਇੱਕ ਪਹਿਲੀ ਵਾਰ ਹੈ ਜਿਹੜਾ ਕਿ ਧਾਰਾ 370 ਨੂੰ ਹਟਾਉਣ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਬਣੀ ਹੈ ਤੇ ਇਸ ਤਰ੍ਹਾਂ ਦਾ ਜਿਹੜਾ ਘਟਨਾਕ੍ਰਮ, ਐਡਾ ਕਰੂਰ ਘਟਨਾਕ੍ਰਮ ਵਾਪਰਿਆ, ਇਹ ਪਹਿਲਾ ਕਰਮ ਹੈ। ਬੇਸ਼ੱਕ ਜੰਮੂ ਕਸ਼ਮੀਰ ਦੇ ਵਿੱਚ ਪਹਿਲਾਂ ਤੋਂ ਕਾਫੀ ਸਮੇਂ ਤੋਂ ਉੱਥੇ ਅਨਰੈਸਟ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਨੇ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਸੰਨ 2000 ਦੇ ਵਿੱਚ ਵੀ ਚਿੱਟੀ ਸਿੰਘਪੁਰਾ ਵਿਖੇ 35 ਸਿੰਘਾਂ ਨੂੰ ਇਕੱਠੇ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਪੜਤਾਲ ਕਿਸੇ ਹਾਲੇ ਤੱਕ ਤਿੰਨ ਪੱਤਨ ਨਹੀਂ ਲੱਗ ਸਕੀ ਵੀ ਕਿਹਨਾਂ ਨੇ ਕੀਤਾ, ਕਿਸ ਤਰ੍ਹਾਂ ਹੋਇਆ। ਤੇ ਇਹ ਵੀ ਇੱਕ ਸਬੱਬ ਦੀ ਗੱਲ ਹੈ ਕਿ ਉਸ ਵੇਲੇ ਕੇਂਦਰ ਦੇ ਵਿੱਚ ਵਾਜਪਾਈ ਸਾਹਿਬ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦੀ, ਅਤੇ ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਇੱਥੇ ਆਏ ਹੋਏ ਸਨ। ਉਸ ਵਰਤਾਰੇ ਦੇ ਵਿੱਚ ਉਹ ਐਡੀ ਵੱਡੀ ਘਟਨਾ ਵਾਪਰੀ ਸੀ। ਤੇ ਹੁਣ ਵੀ ਕੁਝ ਕੁਝ ਸਮਾਨਤਾਵਾਂ ਨੇ। ਕੇਂਦਰ ਦੇ ਵਿੱਚ ਮੋਦੀ ਸਾਹਿਬ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਅਤੇ ਅਮਰੀਕਾ ਦੇ ਉਪ ਰਾਸ਼ਟਰਪਤੀ JD Vance ਵੀ ਆਏ ਹੋਏ ਸਨ ਤੇ ਉਹ ਇਸੇ ਦੌਰ ਦੇ ਵਿੱਚ ਹੀ ਜਿਸ ਤਰ੍ਹਾਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਊਦੀ ਅਰਬ ਦੇ ਵਿੱਚ ਵੱਡੀ ਮੀਟਿੰਗ ਦੇ ਵਿੱਚ ਗਏ ਹੋਏ ਸਨ। ਇਹ ਘਟਨਾਕ੍ਰਮ ਕਿਸ ਤਰ੍ਹਾਂ ਆਪਸ ਦੇ ਵਿੱਚ ਜੁੜਦਾ, ਕਿਉਂ, ਕਾਰਨ ਕੀ ਹੈ ਵੀ ਉੱਥੇ ਗਿਆ ਹੋਏ ਸੀ ਤੇ ਇੱਧਰ ਇਸ ਤਰ੍ਹਾਂ ਦਾ ਵਰਤਾਰਾ ਵਾਪਰ ਜਾਂਦਾ ਹੈ, ਬਹੁਤ ਹੀ ਜਿਹਨੇ ਹਿਲਾ ਕੇ ਰੱਖ ਦਿੱਤਾ ਪੂਰੀ ਦੁਨੀਆ ਨੂੰ। ਇਸੇ ਤੋਂ ਹੀ ਇਹ ਲੱਗਦਾ ਵੀ ਇਹਦੇ ਪਿੱਛੇ ਕਾਰਨ ਕੀ ਨੇ, ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਕਿ Bharat ਦੇ ਵਿੱਚ ਇਸ ਤਰ੍ਹਾਂ ਦੀ ਵਰਤਾਰੇ ਨੂੰ ਦੇ ਰਹੀਆਂ ਨੇ ਤੇ ਆਮ ਪਬਲਿਕ ਦੇ ਵਿੱਚ, ਦੁਨੀਆ ਭਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਅਕਸ ਬਣ ਰਿਹਾ ਹੁਣ, ਜਿਹੜਾ ਕਿ ਕਸ਼ਮੀਰ, ਜੰਮੂ ਕਸ਼ਮੀਰ, ਪਹਿਲਗਾਮ ਦੀਆਂ ਵਾਦੀਆਂ, ਜਿਹੜੇ ਕਿ ਲੋਕ ਅੱਜ ਤੋਂ ਨਹੀਂ, ਬਹੁਤ ਪਹਿਲਾਂ ਤੋਂ, ਆਦਿ ਕਾਲ ਤੋਂ ਇੱਥੇ ਨੂੰ ਜਾਂਦੇ ਰਹੇ ਨੇ ਤੇ ਇੱਥੇ ਨੂੰ Bharat ਦਾ ਸਵਰਗ ਵੀ ਕਿਹਾ ਜਾਂਦਾ, ਦੁਨੀਆ ਦਾ ਸਵਰਗ ਕਿਹਾ ਜਾਂਦਾ, ਆਨੰਦ ਲੈਣ ਦੇ ਲਈ ਜਾਂਦੇ ਸਨ। ਪਰੰਤੂ ਹੁਣ ਉੱਥੇ ਉਹਦਾ ਅਕਸ ਕਿਸ ਤਰ੍ਹਾਂ ਦਾ ਬਣ ਗਿਆ, ਕਿਸ ਤਰ੍ਹਾਂ ਦਾ ਕਰੂਰ, ਜਿਸ ਤਰ੍ਹਾਂ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ। ਜੀ ਜੀ।
ਨਾ ਵਿਆਹੀਆਂ ਆਪਣੇ ਪਤੀ ਦੀ ਲਾਸ਼ ਦੇ ਕੋਲ ਬੈਠੀਆਂ ਨੇ ਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਇੱਕ ਔਰਤ ਨੇ ਕਿਹਾ ਕਿ ਮੈਨੂੰ ਵੀ ਮਾਰ ਦਿਓ ਤੇ ਉਹਨਾਂ ਨੂੰ ਇਹ ਕਿਹਾ ਕਿ ਨਹੀਂ, ਤੁਸੀਂ ਮੋਦੀ ਨੂੰ ਸੁਨੇਹਾ ਦੇਣਾ। ਇਸ ਤਰ੍ਹਾਂ ਦੀ ਵਰਤਾਰਾ ਜਿਹੜਾ ਹੋਇਆ, ਬੜਾ ਦੁਖਦਾਈ ਵਰਤਾਰਾ ਹੈ ਇਹਦੇ ਵਿੱਚ ਜਿਹੜਾ ਕਿ ਸਾਹਮਣੇ ਆ ਰਿਹਾ ਹੈ।
ਹੂੰ ਹੂੰ
ਇਸ ਅਜਿਹਾ ਮੰਜ਼ਰ ਬਹੁਤ ਹੀ ਦੁੱਖ ਭਰਪੂਰ।
ਹੂੰ ਹੂੰ ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ ਕਿ ਚਿੱਠੀ ਸਿੰਘਪੁਰਾ ਦੇ ਵਿੱਚ 2000 ਦੇ ਵਿੱਚ ਇਹ ਅਜਿਹੀ ਘਟਨਾ ਵਾਪਰੀ, ਉਦੋਂ ਵੀ ਇੱਕ ਮਜ਼ਹਬ ਆਧਾਰ ਬਣਿਆ, ਕਹਿਣ ਦਾ ਭਾਵ ਕਿ ਸਿੱਖਾਂ ਦੇ ਪਿੰਡ ਦੇ ਵਿੱਚ ਅਜਿਹੀ ਘਟਨਾ ਵਾਪਰੀ, ਸਿੱਖਾਂ ਨੂੰ ਇੱਕ ਥਾਂ 'ਤੇ ਇਕੱਤਰ ਕੀਤਾ ਗਿਆ, ਫਿਰ ਜਿਹੜੀ ਗੋਲੀਬਾਰੀ ਦਾ ਅੰਜਾਮ ਦਿੱਤਾ ਗਿਆ।
E-Mission Punjabi.